ਜਾਂਦਾ ਨਹੀਂ ਭਾਰ ਸੋ ਅੰਮੀ 5 ਵਜੇ ਨਾਲ ਗਿਆ 6 ਵਜੇ ਨਾਲ ਮਾਇਰ ਭਾਰ ਮੈਂ ਮੈਡੀਕਲ ਮਹੂਰਤ ਕਰਦੀ ਮੈਨੂੰ ਮਹੂਰਤ ਦੀ ਕਲ ਮੇਰਾ ਫੋਨ ਨਹੀਂ ਚੁੱਕਿਆ ਥੋੜੀ ਜਿਹੀ ਵਾਰੀ ਬਾਅਦ ਤੋਂ ਕੋਈ ਫੋਟ ਨਹੀਂ ਇਹ ਨੂੰ ਸੁਨੇਹਾ ਆ ਵੀ ਤਾ ਕਿ ਆਖੂ ਕਿ ਤੇ ਆ ਮੈਨੂੰ ਕਿ ਪਤਾ ਨਹੀਂ ਉਹ ਮੈਂ ਫਿਰੋਂ ਫੂਟੇ ਤੇ ਟੋ ਟੈਲਫੋਨ ਕੀਤਾ ਮੈਂ ਫਿਰ ਚੁੱਕਿਆ ਮੇਰਾ ਥੋੜਾ ਮਾਨਸ ਝੋਲ ਗਿਆ ਮੈਂ ਮੇਰਾ ਬੱਚਾ ਵਾਹ ਕਿਤੇ ਜਾਵੇ 1 ਮਿੰਟ ਚ ਮੇਰਾ ਕੋਈ ਬਾਰ ਹੀ ਨਹੀਂ ਜਾਂਦਾ ਉਹਨੂੰ ਸੁੱਤੇ ਦਾ ਕੋਈ ਥਾਲ ਕੇ ਲੈ ਕੇ ਗਿਆ ਮੈਨੂੰ ਇਹ ਬੜਾ ਫੋਨ ਬੱਚੇ ਲੈ ਕੇ ਆਈ ਅਗੇ ਗੱਟੀ ਵਾਲੇ ਨਾਲ ਮੇਰੇ ਮੁੰਡੇ ਦੀ ਕੋਈ ਦੁਸ਼ਮਣੀ ਨਹੀਂ ਨਾ ਉਹਨਾਂ ਨੂੰ ਚਾਹਂਦਾ ਹੀ ਨਹੀਂ ਅਸੀਂ ਪੀਖੇ ਦੇ ਆ ਉਹ ਤੋਂ ਨਾਲ ਕੋਈ ਮੇਰੇ ਬੱਚਾ ਲੜਾਈ ਉਹ ਕੋਈ ਨਸ਼ਾ ਇਹ ਕਹਿਂਦੇ ਕਿ ਉਹਨਾਂ ਦੇ ਸ਼ਦਾਬਾ ਪੀਤ ਨਹੀਂ ਕਿਤੇ ਮੇਰਾ ਬੱਚਾ ਕੋਈ ਨਸ਼ਾ ਨਹੀਂ ਕਰਦਾ ਮਾਂ ਜਿਸ ਨੂੰ ਹੱਥ ਵੀ ਨਹੀਂ ਲਾਂਦਾ 10 ਵਾਰੀ ਹੱਥ ਤੋਂ ਦਾ ਮੇਰਾ ਬੱਚਾ ਮਾਤਾ ਦੀ ਸੇਵਾ ਕਰਦਾ ਉਹ ਤਿੰਨ ਤਰ ਹੈ ਹੀ ਨਹੀਂ ਕਿਉਂ ਲੈ ਕੇ ਗਏ ਉਹਨਾਂ ਨੂੰ ਲੱਗਦਾ ਜੀ ਇਹ ਵੀ ਪਤਾ ਮੈਨੂੰ ਮੈਂ ਕਹਿ ਕਾਰੀਂ ਜੀ ਮੀਂਹ ਮਾਫ਼ ਕਰ ਦਿਓ ਪੁਲਿਸ ਬੰਦਾ ਮੈਂ ਕਹਿੰਦੀ ਮੈਨੂੰ ਪਤਾ ਲੱਗਣਾ ਚਾਹੀਦਾ ਮੇਰੇ ਬੱਚੇ ਨੂੰ ਕਿੰਨਾ ਮਾਰ ਲਿਆ ਕੇ ਨੂੰ ਮੈਂ ਸਾਫ਼ ਚਾਹੀਦਾ ਮੈਨੂੰ ਮੇਰਾ ਬੱਚਾ ਇੰਦਾ ਹੈ ਨਾ ਕੋਈ ਅੱਡੇ ਕੇ ਨਾਲ ਦੁਸ਼ਮਣ ਨਹੀਂ ਮੇਰੇ ਬੱਚਾ ਲੜਨ ਵਾਲਾ ਠੀਕ ਹੈ ਲੈ ਹੱਥ ਹੋਇਆ ਉਸ ਤੋਂ ਬਾਅਦ ਇਹ 도ੜੇ ਆ ਗੱਡੀ ਧੜਾਈ ਜਾਂਦੇ ਨੇ ਔਰ ਇੱਕ ਲੇਡੀਸ ਬਜਾਰੀ ਜਿਹੜੀ ਉੱਥੇ ਸ਼ਹਿਰ ਕਰਨ ਆ ਰਹੀ ਆ ਉਹਨੂੰ ਵੀ ਇਹੜੇ ਨੇ ਕੁਚਲੇ ਪੂਰੀ ਤਰ੍ਹਾਂ ਕੁਚਰਿਆ ਹੋਇਆ ਐਡਾ ਨਹੀਂ ਤੇ ਉਸ ਤੋਂ ਬਾਅਦ ਹੀ ਇਹ ਗੈਪ ਹੋਇਆ ਦੋ ਲੇਡੀਸਾਂ ਇੱਕ ਬਚਾਰੀ ਹਸਪਤਾਲ ਤੇ ਪਈ ਹੈ ਤੇ ਜਿਹੜੀ ਦੂਸਰੀ ਲੇਡੀਸ ਸੀ ਉਹਨੂੰ ਇਹਨਾਂ ਨੇ ਕੁਚਲਿਆ ਬੁਰਿਤਲਾ ਕੁਚਲਿਆ ਬਾਅਦ ਕਿਹਨਾਂ ਗੱਡੀ ਆਰਮੀ ਰੇ ਨਾਲ ਮਾਰ ਗਿਆ ਤੇ ਪਲਟੇ ਕਰਾਇਆ ਜਦ ਗੱਡੀ ਇਸ ਤਰ੍ਹਾਂ ਕੰਡੀਸ਼ਨ ਚ ਆਈਏ ਤਾਂ ਹਾਉ ਇਹ ਕਿਸ ਤਰ੍ਹਾਂ ਬਚ ਗਈ ਹੈ ਹੋਰ ਪੋਸੀਬਲ ਮੈਂ ਪੁੱਛਣਾ ਚਾਹਨਾ ਕਿ ਇਹਦੇ ਕੋਈ ਚੋਟ ਨਹੀਂ ਲੱਗੀ ਜਾਂ ਇਹਦੇ ਲੱਤਾਂ ਵਨ ਟੁੱਟੀ ਹੈਗੀ ਉਹ ਵੀ ਬਚ ਗਈ ਇਹ ਵੀ ਬਚ ਗਈ ਹੈ ਇਹਨਾਂ ਨੇ ਗੱਡੀ ਬਾਅਦ ਚ ਢਾਈ ਜਦੋਂ ਲੜਕੀ ਨੂੰ ਪੂਰੀ ਜਦੋਂ ਇਹਨੇ ਗੱਡੀ ਢਾਈ ਹੈ ਇਹ ਕੰਮ ਕਰਨ ਤੋਂ ਬਾਅਦ ਫਿਰ ਉਸ ਲੇਡੀਸ ਨੂੰ ਵੀ ਇਹਨੇ ਉੱਛ ਲਿਆ ਗਿਆ ਪੂਰੀ ਤਰ੍ਹਾਂ ਸਰ ਬੱਚਾ ਤੁਹਾਡਾ ਕਿਹਾਂ ਗਿਆ ਦੋਸਤੀ ਉਹਨਾਂ ਦਾ ਦੋਸਤ ਇਹਨਾਂ ਕੋਈ ਨਹੀਂ ਦੋਸਤੀ ਕਰਨ ਦੇ ਨਾਲ ਸਾਡੇ ਬੱਚੇ ਦੇ ਅੰਦਰ ਕੋਈ ਦੋਸਤ ਨਹੀਂ ਨੇ ਨਾ ਹੀ ਇਹ ਜਾਣਦੇ ਹਨ ਇਹਨਾਂ ਨੂੰ ਸਾਡਾ ਤੇ ਲੈਣਾ ਦੇਣਾ ਨਹੀਂ ਕੀਆ ਸਾਡੇ ਬੱਚੇ ਨੂੰ ਇਹਨਾਂ ਨੇ ਕਿਸ ਤਰੀਕੇ ਨਾਲ ਇਹਨੇ ਸੱਦੇ ਗਿਆ ਫੋਨ ਕਰਾ ਕੇ ਤੇ ਸਾਡਾ ਬੱਚਾ ਗਿਆ ਗਿਆ ਉਹਨਾਂ ਸਿਰਫ ਕਰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਉਸੇ ਹੱਥੋਂ ਦੇ ਪੇਟਲ ਵਿੱਚ ਯਾਨੀ ਕਿ ਸਿਰ ਵਿੱਚ ਟੋੜ ਕਰਾਈ ਗਈ ਆ ਜਿਸ ਦੇ ਕਾਰਨ ਸਾਡਾ ਬੱਚਾ ਉਥੇ ਬੈਠ ਹੋ ਗਿਆ ਸਾਡੇ ਬੱਚੇ ਪੁਲਿਸ ਪੁਲਿਸ ਅਧਿਕਾਰੀਆਂ ਨੂੰ ਕੀ ਅਪੀਲ ਕਰਨੀ ਚਾਹੀਦੀ ਹੈ ਸਾਡਾ ਪੁਲਿਸ ਸਾਡੇ ਇਹ ਕਹਿਣਾ ਚਾਹਣਾ ਕਿ ਕਿਰਪਾ ਕਰਕੇ ਇਸ ਤੇ ਗੌਰ ਕੀਤਾ ਜਾਏ ਤੇ ਸਾਡੇ ਬੱਚੇ ਨੂੰ ਉਹਨਾਂ ਬੱਚਿਆਂ ਨੂੰ ਸਾਡੇ ਬੱਚਿਆਂ ਨੂੰ ਔਰ ਜੋ ਲੇਡਿਸ ਪੂਰੀ ਹੋਈਆਂ ਉਹਨੂੰ ਵੀ ਇਨਸਾਫ ਦਿੱਤਾ ਸਾਡੇ ਤਿੰਨ ਡੈਥ ਹੋਈਆਂ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਇਨਸਾਫ ਕੀਤਾ ਜਾਵੇ। ਲੋਕ ਕੀ ਹੈਗਾ ਮਾਮਲਾ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹਾਂ ਸਰ 7 ਤਰੀਕ ਨੂੰ ਮੇਰੀ ਬਹੂ ਰਾਣੀ ਦਾ ਐਕਸੀਡੈਂਟ ਹੋਇਆ ਜੀ ਫਾਰ ਆਪਣੇ ਕਾਰ ਦੀ ਗੱਡੀ ਨੇ ਪਿਸੋਡ ਸਾਟ ਕੀਤਾ ਤੇ ਉਹਦੇ ਬਾਅਦ ਵਿੱਚ ਅੱਜ ਤੱਕ ਯਾਨੀ ਕਿ ਇਹਨਾਂ ਨੇ ਸਾਰੇ ਬੰਦੇ ਯਾਨੀ ਕੋਈ ਅਗਲੀ ਕਾਰਵਾਈ ਨਹੀਂ ਕੀਤੀ ਜੰਮੀ ਇਹਨਾਂ ਨੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸਰ ਕੀ ਗੱਲ ਹੋਈ ਈ ਸਰ ਸਰ ਇਹਨਾਂ ਨੇ ਆਪਣੇ ਯਾਨੀ ਕਿ ਉਸ ਵੇਲੇ ਆਪਣੇ ਨਸੇ ਦੇ ਵਿੱਚ ਹੀ ਗੱਡੀ ਚਲਾਈ ਇਹਨਾਂ ਨੇ ਫਾਸਟ ਯਾਨੀ ਕਿ ਪਿੱਛੋਂ ਇਹਨਾਂ ਨੇ ਹਿੱਟ ਕਰਤੀ ਐ ਠੀਕ ਹੈ ਨਾ ਤੇ ਬੰਦੇ ਯਾਨੀ ਕਿ ਕਹਿੰਦੇ ਪਏ ਵੀ ਉਹ ਮੇਰੇ ਸਾਡੇ ਸਰਪੰਚ ਨੇ ਯਾਨੀ ਕਿ ਉੱਥੇ ਯਾਨੀ ਕਿ 108 ਐਂਬੂਲੈਂਸ ਸਰਦੀ ਆ ਸਾਰੇ ਸਾਰੇ ਕੰਮ ਉਦਾਂ ਦੇ ਹੋਏ ਨੇ ਠੀਕ ਹੈ ਨਾ ਤੇ ਇਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਬੰਦੇ ਸਾਰੇ ਬਾਹਰ ਨੇ ਅਸੀਂ ਚਾਹਦੇ ਆ ਕਿ ਇਹਨਾਂ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਏ ਪੁਲਿਸ ਦੇ ਅਧਿਕਾਰੀਆਂ ਨਾਲ ਮਿਲਿਆ ਨਹੀਂ ਸਰ ਅਹੀਂ ਆਏ ਨਹੀਂ ਮਿਲੇ ਅਹੀਂ ਤੇ ਉਸ ਦਿਨ ਦੇ ਦੇ ਆਇਆ 7 ਦੇ ਵਿੱਚ ਹੀ ਅਹੀਂ ਆਪਣੇ ਘਰ ਦੇ ਵਿੱਚੋਂ ਆਏ ਜੀ ਦੇ ਬਾਹਰ ਕੀ ਕਹਿੰਦੇ ਆ ਥਾਣੇਦਾਰ ਸਾਹਿਬ ਸਰ ਮੈਨੂੰ ਅਹੀਂ ਕੋਈ ਫੋਨ ਨਹੀਂ ਆਇਆ ਕੋਈ ਕੋਝ ਨਹੀਂ ਕੀ ਮੰਗੀ ਤੁਸੀਂ ਮੇਰੀ ਮੰਗ ਇਹ ਹੋਈ ਹੈ ਸਰ ਵੀ ਪ੍ਰਸ਼ਾਸਨ ਤੋਂ ਵੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਏ ਸਾਨੂੰ ਕੋਈ ਇਨਸਾਫ ਦਿੱਤਾ ਜਾਏ ਠੀਕ ਹੈ ਮੇਰੇ ਸ਼ੇਧਾ ਪਿਤਾ ਰਿਸ਼ੀ ਕੁਮਾਰ ਮੈਣ ਨਾ ਆਏ ਹਾਂ ਬੁਰਜੀ ਨੰਬਰ 5 ਇਹ ਸਿਵਾਲਾ ਮੰਦਿਰ ਵਾਲੇ ਹੈਗੇ ਹਨ ਵਾਸੀ ਹੈਗੇ ਹਨ ਬਾਕੀ ਜੀ ਪਾਈ ਦੋ ਵਹੀਂ ਮੈਂ ਕਾਉਂਟ ਤੇ ਗਿਆ ਸੀ ਮੇਰੇ ਮੁੰਡੇ ਨੂੰ ਸੁਣਿਆ ਗਿਆ ਵੀ 5 ਵਜੇ ਇਹ ਘਰੋਂ ਬੁਲਾਇਆ ਗਿਆ ਹੈ ਉਹਨੂੰ ਬੁਲਾ ਕੇ ਘਰੋਂ ਬੁਲਾ ਕੇ ਇਹਨਾਂ ਨੂੰ ਕਿਤੇ ਤਵੇ ਜੈਕਟਰ ਨੂੰ ਜਾਣਾ ਹੈ ਕੋਵਿੰਦ ਦੇ ਮੁੰਡੇ ਦੇ ਪਾਰਟੀ ਸੀ ਇਹਨੂੰ ਕੋਈ ਮੇਰੇ ਮੁੰਡੇ ਨੂੰ ਕੱਢਦੇ ਉਹਨੂੰ ਲੈ ਆ ਗਏ ਘਰੋਂ ਬਾਕੀ ਮੈਨੂੰ ਪਤਾ ਨਹੀਂ ਲੱਗਾ ਵੀ ਜਦੋਂ ਸਾਨੂੰ ਆਹ ਰਾਹ ਆਏ 7:30 ਵਜੇ ਆਏ ਆ ਸਾਡੇ ਬੱਚੇ ਐਕਸਪਾਇਰ ਹੋ ਗਏ ਪਰ ਐਸ ਕਸਟ ਪੇਦਾ ਲਗਾ ਤੋ ਆਵਾਜ਼ ਜਿਹੜੀ ਸਾਨੂੰ ਉੱਥੇ ਦੂਜੇ ਜਿਹੜਾ ਨੂੰ ਇੱਥੇ ਬੁਲਾਇਆ ਗਿਆ ਆਪਣੇ ਠਾਣੇ ਬੁਲਾਇਆ ਗਿਆ ਯਾਰ ਸਾਡੇ ਸੌਣੇ ਕੁਸ਼ ਘਾਰਾਂ ਲਾਏ ਗਿਆ ਯਾ ਕੁਸ਼ਟਾ ਦਿੱਤੇ ਗਈਆਂ ਤੁਹਾਨੂੰ ਕੀ ਲੱਗਦਾ ਕਿ ਪੁਲਿਸ ਵੀ ਨਾਲ ਮਿਲੀ ਹੈ ਤੁਹਾਨੂੰ ਜੀ ਦੇਖੋ ਜੀ ਪੁਲਿਸ ਉਹ ਸੱਚੇ ਚਾਤ ਪਰ ਆਈ ਆ ਸਾਨੂੰ ਦੋ ਦੋ ਲੋੜ ਰੱਖੀ ਆ ਜੀ ਲੋੜ ਸਾਨੂੰ ਤੁਹਾਨੂੰ ਕਹਤਾ ਤੋੜੇ ਤੋੜੇ ਜੋ ਵੀ ਹੈ ਦੋਸ਼ੀ ਆ ਉਸੇ ਦੋਸ਼ੀ ਤਰ੍ਹਾਂ ਉਹਦੀ ਲੱਗੀ ਹੈਗੀ ਹੁੰਦੇ ਤੇ ਤੇ ਸਾਨੂੰ ਕਹਿਤਾ ਗਿਆ ਤੁਸੀਂ ਜੋਬ ਨੇ ਬੱਚੇ ਲਿਆਓ ਜਾ ਕੇ ਤੁਸੀਂ ਉਸ ਤਵਾ ਹਲੂਕੇ ਨੂੰ ਕੁਛੜਾ ਨਹੀਂ ਗਿਆ ਵੀ ਇਸ ਤਰ੍ਹਾਂ ਕਰਨਾ ਕਿ ਇਸ ਤਰ੍ਹਾਂ ਨਹੀਂ ਕਰ ਕਾਫੀ ਚਿਰ ਹਫਤਾ ਹੋ ਗਿਆ ਇਸ ਗੱਲ ਨੂੰ ਕੀ ਕਹਿਣਾ ਹੈ ਇਹ ਸ਼ੜੀਬਾਦ ਦੀ ਗੱਲ ਹੈ ਹਾਂਜੀ ਹਾਂਜੀ ਸਰ ਤੇ ਕੀ ਕਹਿਣਾ ਉਹਦੇ ਬਾਰੇ ਤੁਸੀਂ ਉਹਦੇ ਬਾਰੇ ਕਹਿੰਦੇ ਸਾਡੀ ਸਾਡੀ ਜਿਹੜੀ ਫਟੇ ਬੱਚੇ